ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਚਾਰ ਪਸ਼ੂ ਵਿਖਾਉਣੇ ਆ, ਗਰਮੀ ਰਹਿਤ, ਚਾਰਾਂ ਦੇ ਦੁੱਧ ਮੱਝਾਂ ਵਰਗਾ ਹੋਊਗਾ। ਇਨਫੋਰਮੇਸ਼ਨ ਲੈ ਦੇਣਾ, ਪ੍ਰਾਈਸ ਜਮਾਂ ਜਾਇਜ਼ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦਿਓ।
7717605142 ਜੀ।
ਹਰਦੇਵ, ਮੀਂਹ ਮੂੰਹ ਪਾ ਲਾ ਯਾਰ, ਗਰਮੀ ਬਲਾ ਹੋਈ ਹੈ।
ਮੀਂਹ ਪੈ ਜਾਊਗਾ ਕੋਈ ਨਹੀਂ ਵੀਰੇ, ਗਰਮੀ ਦਾ ਕੋਈ ਪਤਾ ਹੀ ਨਹੀਂ ਮਾਲਕ ਦਾ ਵੀ ਹੱਥ ਨੂੰ ਹੀ ਆ ਜੀ।
ਕਿੱਦਣ ਆ ਜਾਊ ਮੀਂਹ? ਹੱਥ ਨੂੰ ਆ ਜੇ।
ਹਾਂ, ਰੱਬ ਦੇ ਘਰ ਦਾ ਕੋਈ ਪਤਾ ਨਹੀਂ ਗਾ।
ਚਾਰ ਵਹਿੜਾਂ ਕਿਹੜੇ ਪਾਸੋਂ ਲੱਗੀ ਹੈ?
ਹਾਂਜੀ, ਚਾਰ ਇੱਥੇ ਹੀ ਲੱਗੇ ਆ ਵੀਰੇ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਕਿਹਾ ਮਾਲਕਾਂ ਨੇ ਜਿਹਤੋਂ ਲਈ ਆਪਣੀਆਂ ਤਾਂ ਵੀਰੇ ਪਹਿਲਾਂ ਅੱਗੇ ਵੀ ਵੀਡੀਓ ਕਹਿੰਦਾ ਉਹਨਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਆਪਣੇ ਕੋਲੇ।
ਠੀਕ ਹੈ, ਹਾਂ
ਘਰ ਦੀ ਜਿਹੜੀ ਹੋਊਗੀ ਉਹ ਘਰ ਦੀ ਕਹਿ ਕੇ ਦੱਸਾਂਗੇ ਵੀ ਆਪਣੇ ਘਰ ਦੀ ਹੈ।
ਠੀਕ ਹੈ।
ਠੀਕ ਹੈ। ਦੁੱਧ ਇਹਦੇ ਥੱਲੇ 7 ਕਿਲੋ, 24,000 ਦੀ ਦੇਵਾਂਗੇ ਵੀਰੇ ਆਪਾਂ।
7 ਕਿਲੋ ਦੁੱਧ 24,000 ਦੀ।
ਹਾਂ, 24,000 ਦੀ ਦੇ ਦੇਵਾਂਗੇ।
ਠੀਕ ਹੈ, ਮਗਰ ਕੀ ਇਹਦੇ?
ਮਗਰ ਵੀਰੇ ਵੱਛਾ।
ਕੱਢੀਏ ਬਾਹਰ ਨੂੰ। ਹਾਂ ਦੋਸਤੋ, ਇੱਕ ਨੰਬਰ ਦੂਜੇ ਸੂਏ ਸੂਈ ਹੈ। ਬਾਈ ਕਹਿੰਦਾ ਆਪਣਾ ਸਾਰਾ ਮਾਲ ਖਰੀਦਿਆ ਵਾ, ਕੋਈ ਘਰ ਦੀ ਵੈੜ ਨਹੀਂ। 24,000 ਦੀ ਦੇ ਦੇਣੀ ਹੈ। 7 ਕਿਲੋ ਅੱਜ ਦੁੱਧ ਬਾਈ ਕਹਿੰਦਾ ਤਿਆਰ ਹੈ, ਤਾਜੀ ਸੂਈ ਸਵਾਈ ਹੈ, ਮਗਰ ਵੱਛਾ। ਦੋ ਟਾਈਮ ਚੋ ਲਿਓ ਭਾਵਾਂ, ਬਾਈ ਕਹਿੰਦਾ ਚਾਰ ਟਾਈਮ ਚੋ ਕੇ ਲੈ ਜੇ ਅਗਲਾ। 12 ਵਜੇ ਵੀਡੀਓ ਬਣਾ ਰਹੇ ਆ, ਸਮਾਂ ਤੁਹਾਨੂੰ ਤਾਂ ਦੱਸਿਆ ਵੀਡੀਓ ਬਣਾਉਣ ਦਾ ਕਿਉਂਕਿ ਸੂਈ ਸਵਾਈ ਹੈ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਸ਼ਾਮ ਦੇ ਟਾਈਮ, ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀਗਾ। 12 ਵਜੇ ਵੀਡੀਓ ਬਣਾ ਰਹੇ ਆ। ਮੁੱਲ 24,000, ਥਣ ਆਦੀ ਚਵਾਈ ਵਾਲੇ ਚਾਰ ਹੀ ਆ, ਫੋੜ ਛਾਂਗ ਭੋਰਾ ਵੀ ਨਹੀਂ, ਦੁੱਧ 7 ਕਿਲੋ ਆ। 22-24 ਹਜ਼ਾਰ ਦਾ ਆਉਂਦਾ ਵੀ ਕੀ ਅੱਜ ਕੱਲ੍ਹ, 22-24 ਹਜ਼ਾਰ ਦੀ ਤਾਜੀ ਸੂਈ ਵੈੜ ਦਿੰਦਾ ਵੀ ਕੌਣ ਆ? 7 ਕਿਲੋ ਤਿਆਰ ਹੈ, ਮਗਰ ਵੱਛਾ। 2 ਨੰਬਰ
2 ਨੰਬਰ ਵੀਰੇ ਆ ਡੱਬੀ ਆ, ਇਹ ਲੈਂਦੀ ਆ ਹਫਤਾ, ਇਹ ਦੇ ਦਿਆਂਗੇ ਆਪਾਂ 35,000 ਦੀ।
35,000 ਦੀ।
ਹਾਂਜੀ, ਦੁੱਧ ਯਾਰ ਵੀਰੇ ਜਿਨ੍ਹਾਂ ਤੋਂ ਲਈ ਆ ਉਹ ਤਾਂ ਦੱਸਦੇ 17 ਕਿਲੋ, ਆਪਾਂ 15 ਕਿਲੋ ਮੰਨ ਕੇ ਲਈਏ, 16 ਦੇਊਗੀ ਇਹਨੂੰ।
ਕਿੰਨਾ ਕੁ ਦੁੱਧ ਦੇ ਜੂ? ਕਿੰਨਵਾਂ ਸੂਆ ਆਊ?
ਸੂਆ ਵੀਰੇ ਤੀਜਾ ਹੋਊਗਾ।
ਬਾਕੀ ਜਿਹੜਾ ਮਰਜ਼ੀ ਮੰਨ ਲਿਆ ਆਪਣੀ ਕਿਹੜਾ।
ਹਾਂ, ਅਗਲਾ ਭਲਾ ਯਾਰ ਸੱਤਵੇਂ ਮੰਨੀ ਜਾਵੇ, ਆਪਾਂ ਨੂੰ ਵੀ ਆਪਣੀ ਲਈ ਆ ਵੀਰੇ, ਆਪਾਂ ਨੂੰ ਕੋਈ ਚੱਕਰ ਨਹੀਂ ਯਾਰ।
ਵਾਹ ਤੇਰੇ ਹਰਦੇਵ, ਬਸ ਸਹੀ ਆ।
ਹਾਂ,
35,000 ਦੀ ਦੇ ਦੇਣੀ ਆ।
35 ਦੀ ਦੇਵਾਂਗੇ।
ਦੁੱਧ ਬਾਈ ਕਹਿੰਦਾ ਅਗਲੇ ਦੱਸਦੇ ਸੀ 17 ਕਿਲੋ ਚੋਇਆ, ਪਰ ਬਾਈ ਕਹਿੰਦਾ ਆਪਾਂ 15 ਕਿਲੋ ਦੀ ਗਾਰੰਟੀ ਦੇਵਾਂਗੇ, 15 ਕਿਲੋ ਪਿਆਜੂ ਦੁੱਧ। ਸੂਆ ਅਗਲੇ ਨੇ ਆਪਾਂ ਨੂੰ ਤੀਜਾ ਕਿਹਾ, ਅਗਲਾ ਭਾਵੇਂ ਕੋਈ ਸੱਤਵਾਂ ਸੂਆ ਮੰਨ ਲੇ। ਆਹ ਗੱਲ ਕੀਤੀ ਬਾਈ ਨੇ ਲੱਖ ਰੁਪਈਏ ਦੀ। ਜਿਹੜਾ ਸੂਆ ਕਿਸੇ ਨੇ ਮੰਨਣਾ ਅਗਲਾ ਮੰਨ ਲੇ, ਨਹੀਂ ਕਈ ਭੈਣ ਭਰਾ ਕਹਿੰਦੇ ਬਾਈ ਯਾਰ ਤੁਸੀਂ ਆਹ ਸੂਆ ਕਹਿਤਾ, ਇਹ ਤਾਂ ਇੰਨਵੇਂ ਸੂਏ ਲੱਗਦੀ ਆ। ਹੁਣ ਤੁਹਾਨੂੰ ਖੁੱਲੀ ਛੋਟ ਦੇਤੀ ਆ, ਜਿਹੜਾ ਸੂਆ ਕਿਸੇ ਨੇ ਮੰਨਣਾ ਉਹੀ ਸੂਆ ਮੰਨ ਕੇ ਲੈ ਲੇ। ਅਸੀਂ ਬਾਈ ਕਹਿੰਦਾ ਖਰੀਦੀ ਆ, ਸਾਨੂੰ ਅਗਲੇ ਨੇ ਤੀਜਾ ਸੂਆ ਕਿਹਾ, ਅਸੀਂ ਲੈ ਲਈ ਆ। ਦੁੱਧ ਅਗਲੇ ਨੇ ਸਾਨੂੰ 17 ਕਿਲੋ ਕਿਹਾ, ਅਸੀਂ 15 ਕਿਲੋ ਕਹਿ ਕੇ ਦੇਵਾਂਗੇ। ਹਫਤੇ ਦੀ ਕੱਚੀ ਆ, 35,000 ਦੀ ਦੇ ਦੇਣੀ ਆ। ਸੀਲ ਸਾਊ ਪੂਰੀ ਆ। ਗੱਲ ਫੇਰ ਉੱਥੇ ਹੀ ਆ ਜਾਂਦੀ ਆ, ਇਦੂ ਘੱਟ ਮੁੱਲ 'ਚ ਫਿਰ ਵਹਿੜਾਂ ਦਿੰਦਾ ਵੀ ਕੌਣ ਆ? 25 25 30 30 ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ। ਉਹ ਪਤਾ ਨਹੀਂ 2 ਮਹੀਨਿਆਂ ਦੀ ਸੂਈ ਹੁੰਦੀ ਆ, ਖਣੀ ਸਾਲ ਦੀ ਸੂਈ ਹੁੰਦੀ ਆ। ਵੇਚਣ ਵਾਲਾ ਤਾਂ ਕਹਿ ਦਿੰਦਾ ਬਾਈ ਯਾਰ 2.5-3 ਮਹੀਨੇ ਹੋ ਗਏ ਸੂਈ ਨੂੰ, ਪਰ ਉਹ ਅੱਗੇ ਵਾਹਿਗੁਰੂ ਨੂੰ ਪਤਾ 2.5-3 ਮਹੀਨੇ ਦੀ ਸੂਈ ਆ ਕਿ 1.5 ਸਾਲ ਦੀ ਸੂਈ ਆ। ਅੱਜ ਕੱਲ੍ਹ ਇਮਾਨਦਾਰੀ ਬਾਹਲੀ ਤਾਂ ਹੈ ਨਹੀਂ, ਹਰੇਕ ਹੀ ਅਗਲਾ 5-7 ਮਹੀਨੇ ਘੱਟ ਹੀ ਦੱਸਦਾ।
ਇਹਦੀ ਤਾਂ ਵੀਰੇ ਫੁੱਲ ਤਸੱਲੀ ਆ, ਇਹਦੀ ਆਪਣੀ ਗਰੰਟੀ ਆ ਜੇਰ ਦੀ ਵੀ। ਅੱਜ ਸੂਈ ਨੂੰ ਹੋ ਗਿਆ ਜਾਂ ਇਹਨੂੰ ਚੌਥਾ ਪੰਜਵਾਂ ਦਿਨ, ਫੁੱਲ ਗਰੰਟੀ ਹੈ ਇਹਦੀ ਹਰ ਪੱਖੋਂ, ਜੇਰ ਦੀ ਵੀ, ਤਾਜੀ ਸੂਈ ਹੈ।
ਠੀਕ ਹੈ, ਠੀਕ ਹੈ,
ਹਾਂ, ਪੂਰੀ ਫੁੱਲ ਗਰੰਟੀ ਹੈ ਯਾਰ ਵੀਰੇ ਆ ਵੈੜ ਦੀ ਵੀ।
24 ਦੀ ਦੇ ਦੇਣੀ ਆ।
24 ਦੀ ਦੇ ਦੇਣੀ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਯਾਰ ਵੀਰੇ ਇਹਨੂੰ ਦੇਣਾ ਚਾਹੀਦਾ 13-14 ਕਿਲੋ। ਗਾਂ ਬਈ ਕਿਸਮਤ ਦਾ ਕੋਈ ਪਤਾ ਨਹੀਂ, ਵੱਧ ਦੇ ਦਿਓ, ਇਹ ਨਹੀਂ ਪਤਾ ਵੀ 10-12 ਤੇ ਖੜ ਜੇ, ਐਵੇਂ ਝੂਠ ਮਾਰੀਏਗੇ। ਇਹਨੇ ਦਾ ਆਉਂਦਾ ਵੀ ਕੁਛ ਨਹੀਂਗਾ ਵੀਰੇ।
ਸਹੀ। ਹਾਂ, 23-24 ਹਜ਼ਾਰ ਦਾ ਆਉਂਦਾ ਵੀ ਕੀ ਆ। ਅੱਗੇ 3 ਨੰਬਰ,
ਅੱਗੇ ਵੀਰੇ 3 ਨੰਬਰ, ਉਹਨਾਂ ਨੇ ਤਾਂ ਦੂਜਾ ਸੂਆ ਕਿਹਾ ਵਾ।
ਤੁਸੀਂ ਜਿਹੜਾ ਮਰਜ਼ੀ ਮੰਨ ਲਓ।
ਅਗਲਾ ਯਾਰ ਜਿਹੜਾ ਮਰਜ਼ੀ ਮੰਨੀ, ਆਪਾਂ ਨੂੰ ਕੋਈ ਚੱਕਰ ਹੀ ਨਹੀਂਗਾ। ਆਪਣੀ ਤਾਂ ਲਿਆਂਦੀਆਂ ਵੀਰੇ, ਰੁਪਈਏ ਲਾਏ ਆ, ਰੁਪਈਏ ਹੀ ਅਗਲੇ ਨੇ ਲਾਉਣੇ ਆ, ਠੀਕ ਆ।
ਹਾਂ, ਸਹੀ ਆ।
ਹਾਂ, ਆਪਾਂ ਵੀ ਰੁਪਈਏ ਪੰਡ ਲਾਈ, ਅਗਲੇ ਨੇ ਵੀ ਲਾਉਣੇ ਆ।
ਹਾਂ,
ਅਗਲਾ ਕਹਿੰਦਾ ਯਾਰ ਤੂੰ ਠੱਗੀ ਮਾਰ ਲਈ, ਕੋਈ ਠੱਗੀ ਵਾਲਾ ਕੰਮ ਨਹੀਂ। ਆਪਣੀਆਂ ਲਿਆਂਦੀਆਂ ਵੀਰੇ, ਤੀਜਾ ਸੂਆ ਮੰਨ ਲਏ, ਚੌਥਾ ਮੰਨ ਲਏ, ਚਾਹੇ ਦੂਜਾ ਹੀ ਮੰਨ ਲਿਆ ਅਗਲਾ।
ਚਾਹੇ 10ਵਾਂ ਮੰਨ ਲਏ।
ਹਾਂ, ਕੁਛ ਮੰਨੀ ਜਾਵੇ ਯਾਰ ਆਪਣੀਆਂ ਦਾ ਵੀਰੇ। ਉਹਨਾਂ ਨੇ 17 18 ਕਿਹਾ, ਉਹਨਾਂ ਹੀ ਆਪਾਂ ਕਵਾਂਗੇ ਦੁੱਧ, ਠੀਕ ਆ ਵੀਰੇ।
ਦਿਨ ਕਿੰਨੇ ਲੈ ਜੂ?
ਤਿਆਰ ਹੀ ਆ 2-4 ਦਿਨ।
ਮੁੱਲ
ਇਹ ਦੇ ਦਿਆਂਗੇ ਵੀਰੇ 45,000 ਦੀ, ਜਮਾਂ ਹਾਂ ਨਾ ਹੀ ਆ।
ਸਹੀ ਆ। ਦੋਸਤੋ, ਹਰਦੇਵ ਕਰਦਾ ਗੱਲਾਂ ਜਮਾਂ ਸਿੱਧੀਆਂ ਕਿ ਸਾਨੂੰ ਦੂਜਾ ਸੂਆ ਕਿਹਾ, ਥੱਬਾ ਪੈਸਿਆਂ ਦਾ ਲਾ ਕੇ ਅਸੀਂ ਖਰੀਦੀ ਆ। ਜਿਹਦੇ ਪਸੰਦ ਆਊਗੀ ਅਗਲਾ ਦੂਜਾ ਮੰਨ ਲੇ, ਤੀਜਾ ਮੰਨ ਲੇ, ਚੌਥਾ ਮੰਨ ਲੇ, 10ਵਾਂ ਮੰਨ ਲੇ। ਇਹ ਵੀ ਜਿਹੜਾ ਰੌਲਾ ਪੈਂਦਾ ਨਾ, ਹੁਣ ਆਪਾਂ ਕੱਢ ਦੇਣਾ ਪਾਸੇ ਕਿ ਜਿਹੜਾ ਅਗਲਾ ਕਹਿੰਦਾ ਬਾਈ ਯਾਰ ਤੁਸੀਂ ਆਹ ਸੂਆ ਕਹਿ ਦਿੰਦੇ, ਇਹ ਤਾਂ ਐਨਵੇਂ ਸੂਏ ਹੋਊਗੀ। ਹੁਣ ਤੁਹਾਨੂੰ ਖੁੱਲੀ ਛੋਟ ਦੇਤੀ ਆ, ਜਿਹੜਾ ਸੂਆ ਕਿਸੇ ਨੇ ਮੰਨਣਾ ਬਾਈ ਕਹਿੰਦਾ ਮੰਨ ਲੇ, ਆਪਣੀ ਖਰੀਦੀ ਆ ਤੇ ਅਗਲੇ ਨੇ ਵੀ ਪੈਸੇ ਲਾ ਕੇ ਲਿਜਾਣੀ ਆ, ਅਸੀਂ ਵੀ ਪੈਸੇ ਲਾ ਕੇ ਲਿਆਂਦੀ ਆ। ਸੂਆ ਤੁਹਾਡੇ ਸਾਹਮਣੇ ਆ, ਜਿਹੜਾ ਮਰਜ਼ੀ ਮੰਨ ਲਓ। ਅਸੀਂ ਦੂਜਾ ਸੂਆ ਬਾਈ ਕਹਿੰਦਾ ਕਹਿੰਦੇ ਆ, ਅਗਲੇ ਨੇ ਸਾਨੂੰ ਕਿਹਾ ਤੁਸੀਂ ਜਿਹੜਾ ਮੰਨਣਾ ਮੰਨ ਲਓ। 2-4 ਦਿਨ ਬਾਈ ਦੱਸਦਾ ਲੈ ਜੂ, 17-18 ਕਿਲੋ ਦੁੱਧ ਬਾਈ ਕਹਿੰਦਾ ਅਗਲੇ ਨੇ ਕਿਹਾ ਕਿ ਇੰਨਾ ਇਹਨੇ ਦਿੱਤਾ, ਇੰਨੇ ਦੀ ਗਾਰੰਟੀ ਆ। ਹਵਾਨਾ ਸੋਹਣਾ ਬਲ ਢਿੱਲਾ, ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ।
ਬਾਕੀ ਵੀਰੇ ਕੱਦ ਵਾਲੀ ਆ ਵੈੜ, ਪੰਜਾਬ ਵਾਲੀ ਜਰਸੀ ਆ, ਜਾਨ ਵੀ ਹੈਗੀ ਆ ਵੈੜ, ਚਾਈਨ ਵੀ ਲਿੱਸੀਆਂ ਬੁੱਢੀਆਂ ਹੀ ਆ। ਹਾਂ,
ਮੁੱਲ ਕਿੰਨਾ ਕੀਤਾ ਇਹਦਾ?
ਮੁੱਲ ਵੀਰੇ 45 ਦੀ ਦੇਵਾਂਗੇ ਯਾਰ।
40 ਤੇ 5, 45,000 ਦੀ ਬਾਈ ਕਹਿੰਦਾ ਦੇਵਾਂਗੇ। ਕੱਦ ਕਾਠ ਵੱਡਾ ਹੀ ਹੈ, ਵਜਨ ਬਹੁਤ ਹੈ, ਦੁੱਧ ਮੱਝਾਂ ਵਰਗਾ ਆਊ। ਗਰਮੀ ਰਹਿਤ ਵੈੜ, ਥਣ ਸੋਹਣੇ ਆ, ਗੁਲਾਬੀ ਗੈਪ 'ਚ ਲੱਗੇ ਹੋਏ ਆ। 2-4 ਕੁ ਦਿਨ ਬਾਈ ਦੱਸਦਾ ਮਸਾਂ ਹੀ ਲਊਗੀ, ਦੁੱਧ 17-18 ਕਿਲੋ ਪਿਆ ਜੂ। 4 ਨੰਬਰ ਅੱਗੇ।
4 ਨੰਬਰ ਵੀ ਵੀਰੇ ਅਗਲੇ ਨੇ ਦੂਜਾ ਸੂਆ ਹੀ ਵੈੜ ਕੇ, ਅਗਲਾ ਭਲਾ ਜਿੰਨਵੇਂ ਮਰਜ਼ੀ ਮੰਨੀ ਜਾਵੇ, ਤੀਜੇ ਚੌਥੇ, ਆਪਾਂ ਨੂੰ ਕੋਈ ਚੱਕਰ ਹੀ ਨਹੀਂਗਾ।
ਠੀਕ ਹੈ।
ਬਾਕੀ ਵੈੜ ਤਾਂ ਵੈੜ ਹੀ ਰਹਿਣੀ ਆ, ਗਾਂ ਗਾਂ ਹੀ ਹੁੰਦੀ ਹੈ ਨਾ। ਹਾਂ, ਗੱਲ ਸਹੀ ਹੈ ਵੀਰੇ ਤੇਰੀ।
ਹਾਂ, ਨੌਜਵਾਨ ਨੌਜਵਾਨ ਹੀ ਹੈ ਤੇ ਬੁੜਾ ਬੁੜਾ ਹੀ ਹੈ।
ਇਹ 48 ਦੀ ਦੇਵਾਂਗੇ, ਇਹ 48,000 ਦੀ ਦੇ ਦਿਆਂਗੇ ਵੀਰੇ।
ਸਹੀ ਹੈ। ਹਾਂ,
ਦੁੱਧ ਦੇ ਦੇ ਥੱਲੇ ਵੀ 16 17, ਇੱਕੇ ਹੀ ਘਰੋਂ ਲਿਆ ਵੀਰੇ ਜੋੜਾ, ਇੱਕੇ ਘਰੋਂ ਹੀ ਆਪਾਂ ਲਿਆ ਜੋੜਾ, ਠੀਕ ਆ।
ਅੱਛਾ, 3 ਤੇ 4 ਨੰਬਰ।
ਹਾਂ ਜੀ, 3 ਤੇ 4 ਨੰਬਰ।
ਦਿਨ ਕਿੰਨੇ ਲੈ ਜੂ?
ਦਿਨ ਵੀਰੇ ਇਹ ਵੀ 2-4 ਹੀ, ਬਾਹਲੇ ਨਹੀਂ।
ਮੁੱਲ?
ਕੱਲ੍ਹ ਨੂੰ ਨਾ ਪਰਸੋਂ ਸੂਪੀ ਅਗਲਾ ਕਹੇ ਯਾਰ ਤੂੰ ਤਾਂ ਚਾਰ ਆਂਦਾ ਕਿ ਸਾਡੇ ਘਰੇ ਆਉਂਦੀ ਸੂਪੀ ਗਰਮੀ ਚ ਨਾ। ਕੋਈ ਪਤਾ ਹੀ ਨਹੀਂ ਹੁੰਦਾ ਕੋਈ।
ਮੁੱਲ?
ਇਹ 48 ਦੀ ਦੇਵਾਂਗੇ ਵੀਰੇ।
ਦੁੱਧ ਬਾਈ ਕਹਿੰਦਾ 16 17 ਕਿਲੋ ਆਪਾਂ ਕਹਿੰਨੇ ਆ, ਇੰਨਾ ਪਿਆਜੂ। 3-4 ਕੁ ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। ਹੋ ਸਕਦਾ ਬਾਈ ਕਹਿੰਦਾ ਗਰਮੀ ਆ, ਤੁਹਾਡੇ ਘਰੇ ਜਾਂਦੀ ਸੂਪੇ, ਮਗਰੋਂ ਕੱਲ੍ਹ ਨੂੰ ਆਏ ਨਾ ਕੋਈ ਭੈਣ ਭਰਾ ਕਵੇ ਕਿ ਬਾਈ ਯਾਰ ਤੂੰ ਤਾਂ ਕਹਿੰਦਾ ਸੀਗਾ ਕਿ ਇਹ ਤਾਂ 4 ਦਿਨ ਲਊਗੀ, ਇਹ ਤਾਂ ਸੂਪ ਹੀ ਆ। ਉਹ ਗਰਮੀ ਆ, ਅੱਗੇ ਵਾਹਿਗੁਰੂ ਨੂੰ ਪਤਾ। ਹੋ ਸਕਦਾ ਕੱਢ ਜੇ ਤਾਂ 4 ਦਿਨ ਕੱਢ ਜੇ, ਸੂਪੇ ਤਾਂ ਜਾਂਦੀ ਸੂਪੇ। ਸੀਲ ਸਾਊ ਪੂਰੀ ਆ, ਆ ਤੁਸੀਂ ਵੇਖ ਸਕਦੇ ਆ। 48,000 ਦੀ ਦੇ ਦੇਣੀ ਆ। 4 ਨੰਬਰ, ਜਿਹੜੇ ਪਾਸੇ ਦੀ ਮਰਜ਼ੀ ਹੱਥ ਪੱਲਾ ਮਾਰ ਲਓ, ਲੱਤ ਵੀ ਨਹੀਂ ਚੱਕਦੀ।
ਉਹ ਵੈਸੇ ਹੀ ਡਰ ਗਈ ਵੀਰੇ।
ਦੁੱਧ 16 17 ਕਿਲੋ ਪਿਆ ਜੂ। ਕਮਾਲਾ 16 17 ਕਿਲੋ ਬਾਈ ਦੱਸਦਾ ਦੁੱਧ ਦੇ ਜੂਗੀ। ਦੂਜੇ ਸੂਏ ਸੂੰਦੀ ਆ। ਅਗਲੇ ਨੇ ਜਿਹੜਾ ਸੂਆ ਮੰਨਣਾ ਬਾਈ ਕਹਿੰਦਾ ਅਗਲਾ ਮੰਨ ਲੇ। 3 ਨੰਬਰ, 4 ਨੰਬਰ ਇੱਕੋ ਘਰੋਂ ਬਾਈ ਕਹਿੰਦਾ ਜੋੜਾ ਲਿਆ ਆਪਾਂ। ਇਹ ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਜੇ ਮੁੱਲ ਦੇ ਚਾਰ ਪਸ਼ੂ ਆ, ਚਾਰੇ ਗਰਮੀ ਰਹਿਤ, ਦੁੱਧ ਮੱਝਾਂ ਵਰਗਾ ਹੋਊਗਾ। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਇੱਕ ਨੰਬਰ 24,000 ਦੀ ਦੇ ਦੇਣੀ ਆ, 2 ਨੰਬਰ 35,000 ਦੀ, ਬਿਲਕੁਲ ਛੋਟੇ ਜਿਹੇ ਭਾਅ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।